ਅੱਜ ਅਸੀਂ ਬਣਾਵਾਂਗੇ restaurant style cheese chilli toast ਦੀ recipe, ਜਿਸ ਨੂੰ ਕਿ ਅਸੀਂ ਬਿਲਕੁਲ ਓਰੀਜਨਲ ਤਰੀਕੇ ਨਾਲ ਬਣਾਵਾਂਗੇ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਅਸੀਂ ਜੋ ਇਹਦੀ ਸਪਰੈਡ ਹੈ ਨਾ ਚੀਜ਼ ਚਿੱਲੀ ਮਸਾਲਾ ਦੀ, ਤੇ ਇਹਨੂੰ ਬਣਾ ਕੇ ਤੇ ਆਪਾਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹਾਂ ਵੱਧ ਕੁਆਂਟਿਟੀ ਦੇ ਵਿੱਚ। ਤੇ ਸਪਰੈਡ ਦੇ ਨਾਲ ਅਸੀਂ ਜੋ ਪਰੌਂਠੇ ਨੇ ਨਾ, ਉਹ ਵੀ ਬਣਾ ਸਕਦੇ ਹਾਂ। ਚੀਜ਼ ਚਿੱਲੀ ਪਰੌਂਠਾ ਬਣਾ ਕੇ ਉਹ ਗਰਮ ਗਰਮ ਪਰੌਂਠੇ ਦੇ ਉੱਪਰ ਚੀਜ਼ ਚਿੱਲੀ ਸਪਰੈਡ ਲਗਾ ਕੇ ਤੇ ਉਹਦਾ ਰੋਲ ਕਰਕੇ ਬੱਚਿਆਂ ਨੂੰ ਟਿਫਨ ਵਿੱਚ ਵੀ ਦੇ ਸਕਦੇ ਹਾਂ। ਮੈਂ ਤਵੇ ਦੇ ਉੱਪਰ ਬਣਾ ਰਹੀ ਹਾਂ ਚੀਜ਼ ਚਿੱਲੀ ਟੋਸਟ ਦੀ recipe. ਤੁਸੀਂ ਚਾਹੋ ਤਾਂ ਇਹਨੂੰ OTG microwave ਦੇ ਵਿੱਚ ਵੀ ਬਣਾ ਸਕਦੇ ਹੋ। ਮੈਂ ਬਹੁਤ ਸੌਖੇ ਤਰੀਕੇ ਨਾਲ ਘਰ ਵਿੱਚ ਸਿਰਫ ਤਵੇ ਜਾਂ ਪੈਨ ਦੇ ਉੱਤੇ ਬਣਾਉਣਾ ਤੁਹਾਨੂੰ ਦੱਸ ਰਹੀ ਹਾਂ। ਬਹੁਤ ਹੀ ਜਲਦੀ ਬਣ ਜਾਂਦੀ ਹੈ, ਫਟਾਫਟ 5 ਮਿੰਟ ਵਿੱਚ ਹੀ ਬਣ ਜਾਂਦੀ ਹੈ। ਤੁਸੀਂ ਇਸ ਨੂੰ ਨਾਸ਼ਤੇ ਵਿੱਚ ਜਾਂ ਬੱਚਿਆਂ ਨੂੰ ਟਿਫਨ ਦੇ ਵਿੱਚ ਜਾਂ ਐਜ਼ ਅ ਸਨੈਕਸ ਵੀ ਸਰਵ ਕਰ ਸਕਦੇ ਹੋ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡੇ ਸਭ ਦਾ ਮੇਰੇ channel Harsimran Jaura food and life ਦੇ ਵਿੱਚ। ਤੇ ਮੇਰੀ ਹੋਰ ਵੀਡੀਓਜ਼ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਜੋ ਬੈਲ ਦਾ ਆਈਕਨ ਹੈ ਉਹਨੂੰ ਪ੍ਰੈਸ ਕਰ ਦਿਓ ਤਾਂ ਜੋ ਤੁਸੀਂ ਮੇਰੀ ਸਾਰੀ ਵੀਡੀਓਜ਼ ਨੂੰ ਦੇਖ ਸਕੋ।
ਰੈਸਟੋਰੈਂਟ ਵਰਗਾ ਚੀਜ਼ ਚਿੱਲੀ ਟੋਸਟ ਬਣਾਉਣ ਦੀ ਆਪਾਂ recipe ਸ਼ੁਰੂ ਕਰਦੇ ਹਾਂ। ਇਹਦੇ ਲਈ ਮੈਂ ਸ਼ਿਮਲਾ ਮਿਰਚ ਲਈ ਹੈ, ਹਰੀ ਵਾਲੀ ਲਈ ਹੈ। ਤੁਸੀਂ ਕੋਈ ਵੀ ਲਾਲ ਜਾਂ ਪੀਲੀ ਵੀ ਯੂਜ਼ ਕਰ ਸਕਦੇ ਹੋ। ਤੇ ਲਸਣ ਦੀਆਂ 6-7 ਕਲੀਆਂ ਲਈਆਂ ਨੇ। ਤੇ ਚੀਜ਼ ਚਿੱਲੀ ਟੋਸਟ ਹੈ ਤਾਂ ਚਿੱਲੀ ਤੋਂ ਜਾਏਗੀ। ਤੇ ਮੈਂ ਇਹਦੇ ਲਈ ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ ਲਈਆਂ ਨੇ, ਥੋੜ੍ਹਾ ਜਿਹਾ ਧਨੀਆ ਲਿਆ ਹੈ, ਹਰਾ ਵਾਲਾ ਧਨੀਆ। ਤੇ ਚਲੋ ਆਪਾਂ ਚੀਜ਼ ਚਿੱਲੀ ਟੋਸਟ ਬਣਾਉਣ ਦੀ recipe ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਜੋ ਹਰੀ ਵਾਲੀ ਸ਼ਿਮਲਾ ਮਿਰਚ ਹੈ ਨਾ, ਉਹ ਅੱਧੀ ਲਵਾਂਗੀ। ਇਹਦੇ ਵਿੱਚ ਬਹੁਤ ਥੋੜ੍ਹੀ ਕੁਆਂਟਿਟੀ 'ਚ ਪਾਵਾਂਗੇ, ਸਿਰਫ ਅੱਧੀ ਹੀ ਆਪਾਂ ਲੈਣੀ ਹੈ। ਤੇ ਅਗਰ ਤੁਹਾਡੇ ਕੋਲ ਲਾਲ ਜਾਂ ਪੀਲੇ ਰੰਗ ਦੀ ਬੈਲ ਪੇਪਰ ਜਾਂ ਸ਼ਿਮਲਾ ਮਿਰਚ ਹੋਏ ਨਾ, ਤਾਂ ਤੁਸੀਂ ਉਹ ਜ਼ਰੂਰ ਤੋਂ ਯੂਜ਼ ਕਰਨਾ, ਬਹੁਤ ਹੀ ਕਲਰਫੁੱਲ ਤੇ ਵਧੀਆ ਦੇਖਣ ਨੂੰ ਲੱਗੇਗਾ। ਅਗਰ ਤੁਸੀਂ ਹੋਰ ਵੀ ਕਲਰਫੁੱਲ ਬਣਾਓਗੇ, ਬੱਚਿਆਂ ਨੂੰ ਵੀ ਬਹੁਤ ਟੇਸਟੀ ਲੱਗੇਗਾ ਚੀਜ਼ ਚਿੱਲੀ ਟੋਸਟ। ਪਰ ਮੇਰੇ ਕੋਲ ਇਸ ਟਾਈਮ ਮੈਂ ਬੱਚਿਆਂ ਲਈ ਟਿਫਨ ਲਈ ਬਣਾ ਰਹੀ ਹਾਂ ਨਾ ਚੀਜ਼ ਚਿੱਲੀ, ਤੇ ਮੇਰੇ ਕੋਲ ਸਵੇਰ ਟਾਈਮ ਇਹੀ ਵਾਲੀ ਸ਼ਿਮਲਾ ਮਿਰਚ ਹੈਗੀ ਸੀ ਘਰ ਵਿੱਚ, ਤੇ ਮੈਂ ਹਰੀ ਵਾਲੀ ਦੇ ਨਾਲ ਹੀ ਬਣਾ ਰਹੀ ਹਾਂ। ਤੇ ਤੁਸੀਂ ਹਰੀ ਵਾਲੀ ਦੇ ਨਾਲ ਵੀ ਬਣਾ ਸਕਦੇ ਹੋ, ਬਹੁਤ ਟੇਸਟੀ ਬਣੇਗਾ, ਸਵਾਦ ਉਹੀ ਆਏਗਾ, ਪਰ ਅਗਰ ਤੁਸੀਂ ਹੋਰ ਕਲਰ ਦੀਆਂ ਪਾਓਗੇ ਤਾਂ ਬਹੁਤ ਕਲਰਫੁੱਲ ਵੀ ਬਣ ਜਾਏਗਾ। ਤੇ ਹੁਣ ਜੋ ਮੈਂ ਅੱਧੀ ਸ਼ਿਮਲਾ ਮਿਰਚ ਲਈ ਹੈ ਨਾ, ਆਪਾਂ ਇਹਨੂੰ ਬਿਲਕੁਲ ਬਾਰੀਕ ਬਾਰੀਕ ਕੱਟ ਲੈਣਾ, ਬਹੁਤ ਹੀ ਛੋਟਾ ਛੋਟਾ ਬਾਰੀਕ ਕੱਟਣਾ ਹੈਗਾ। ਆਪਾਂ ਚੌਪਰ ਵਿੱਚ ਨਹੀਂ ਕਰਨਾ, ਹੱਥ ਨਾਲ ਇਸ ਤਰ੍ਹਾਂ ਛੋਟਾ ਛੋਟਾ ਕੱਟਣਾ ਹੈ, ਨਹੀਂ ਤਾਂ ਪਾਣੀ ਛੱਡ ਜਾਏਗਾ। ਬਿਲਕੁਲ ਛੋਟਾ ਛੋਟਾ ਮੈਂ ਨਾਈਫ ਦੇ ਨਾਲ ਇਹਨੂੰ, ਚਾਕੂ ਦੇ ਨਾਲ ਆਪਾਂ ਇਹਨੂੰ ਛੋਟੇ ਛੋਟੇ ਪੀਸਿਸ ਵਿੱਚ ਕੱਟ ਲਿਆ ਹੈ। ਸ਼ਿਮਲਾ ਮਿਰਚਾਂ ਨੂੰ ਸਾਰੀਆਂ ਆਪਾਂ ਕੱਟ ਕੇ ਰੱਖ ਲੈਣੀ, ਇਸੇ ਸਾਈਜ਼ 'ਚ ਹੋਣੀਆਂ ਚਾਹੀਦੀਆਂ ਸ਼ਿਮਲਾ ਮਿਰਚ, ਨਾ ਜ਼ਿਆਦਾ ਵੱਡੀ ਤੇ ਨਾ ਛੋਟੀ। ਉਸ ਤੋਂ ਬਾਅਦ ਮੈਂ ਹਰੀਆਂ ਮਿਰਚਾਂ ਲਈਆਂ ਨੇ ਤਿੰਨ, ਜ਼ਿਆਦਾ ਕੜਵੀਆਂ ਨਹੀਂ ਨੇ।
ਪਰ ਆਪਾਂ ਇਹਨਾਂ ਦੇ ਸੀਡਸ ਨਿਕਾਲ ਦੇਣੇ ਨੇ, ਜਿਸ ਨਾਲ ਥੋੜ੍ਹੀਆਂ ਕੜਵੀਆਂ ਘੱਟ ਹੋ ਜਾਣਗੀਆਂ। ਤੇ ਜੋ ਹਰੀ ਮਿਰਚ ਹੈ, ਉਹਨਾਂ ਨੂੰ ਮੈਂ ਇੱਦਾਂ ਸੀਡਲੈਸ ਕਰ ਦੇਵਾਂਗੀ। ਉਹਨਾਂ ਦੇ ਸਾਰੇ ਸਭ ਤੋਂ ਪਹਿਲਾਂ ਮੈਂ ਸੀਡ ਨਿਕਾਲ ਲੈਂਦੀ ਹਾਂ ਤੇ ਉਹਨਾਂ ਦੇ ਜੋ ਸਟੈਮਸ ਨੇ ਉਹਨਾਂ ਨੂੰ ਉਤਾਰ ਲੈਂਦੇ ਹਾਂ ਆਪਾਂ, ਤੇ ਉਹਦੇ ਵਿਚਕਾਰ ਜੋ ਬੀਜ ਨੇ ਉਹ ਵੀ ਆਪਾਂ ਸਾਰੇ ਇਹਨਾਂ ਦੇ ਬੀਜ ਨੂੰ ਪਹਿਲਾਂ ਨਿਕਾਲ ਲੈਂਦੇ ਹਾਂ। ਤੇ ਉਸ ਤੋਂ ਬਾਅਦ ਮੈਂ ਇੱਕ ਜੋ ਹਰੀ ਵਾਲੀ ਮਿਰਚ ਹੈ, ਥੋੜ੍ਹਾ ਕਲਰ ਚੇਂਜ ਹੋ ਜਾਂਦਾ ਹੈ ਨਾ, ਲਾਲ ਹੋ ਜਾਂਦੀ ਹੈ, ਇੱਕ ਉਹ ਲਈ ਹੈ। ਜਾਣੀ ਕਿ ਅਸੀਂ ਚਾਰ ਲਈਆਂ ਨੇ ਹਰੀਆਂ ਮਿਰਚਾਂ, ਦੋ ਹਰੀਆਂ ਵਾਲੀਆਂ ਨੇ ਔਰ ਇੱਕ ਥੋੜ੍ਹਾ ਕਲਰ ਚੇਂਜ ਹੋ ਗਿਆ ਹੈ। ਤੇ ਅੱਛਾ ਕਲਰ ਆਵੇ ਇਹਦੇ ਲਈ ਇੱਕ ਮੈਂ ਲਾਲ ਵੀ ਥੋੜ੍ਹੀ ਜਿਹੀ ਪਾ ਲਈ ਹੈ। ਤੁਸੀਂ ਇਹਦੀ ਜਗ੍ਹਾ ਚਿੱਲੀ ਫਲੇਕਸ ਵੀ ਪਾ ਸਕਦੇ ਹੋ। ਅਗਰ ਤੁਸੀਂ ਇਹ ਵਾਲੀਆਂ ਹਰੀ ਮਿਰਚਾਂ ਨਹੀਂ ਪਾਉਣਾ ਚਾਹੁੰਦੇ ਤਾਂ ਤੁਸੀਂ ਇਹਦੀ ਜਗ੍ਹਾ ਤੇ, ਹਰੀ ਮਿਰਚ ਦੀ ਜਗ੍ਹਾ ਤੇ ਤੁਸੀਂ ਜਲਾਪੀਨੋਜ਼, ਉਹਨਾਂ ਨੂੰ ਵੀ ਕੱਟ ਕੇ ਛੋਟਾ ਛੋਟਾ ਪਾ ਸਕਦੇ ਹੋ, ਕੜਵੀਆਂ ਨਹੀਂ ਹੁੰਦੀਆਂ। ਪਰ ਮੈਂ ਥੋੜ੍ਹਾ ਜਿਹਾ ਸਪਾਈਸੀ ਹੀ ਬਣਾ ਰਹੀ ਹਾਂ ਤੇ ਮੈਂ ਹਰੀਆਂ ਮਿਰਚਾਂ ਇਹਦੇ ਵਿੱਚ ਪਾ ਲਈਆਂ ਨੇ। ਹਰੀਆਂ ਮਿਰਚਾਂ ਨੂੰ ਬਿਲਕੁਲ ਛੋਟਾ ਛੋਟਾ ਬਾਰੀਕ ਚੌਪ ਕਰ ਲੈਣਾ ਹੈ। ਤੇ ਆਪਾਂ ਸੀਡ ਨਿਕਾਲ ਦਿੱਤੇ ਨੇ, ਥੋੜ੍ਹੀਆਂ ਕੜਵੀਆਂ ਘੱਟ ਹੋ ਜਾਣਗੀਆਂ, ਕਿਉਂਕਿ ਚੀਜ਼ ਚਿੱਲੀ ਟੋਸਟ ਹੈ ਤੇ ਹਰੀ ਮਿਰਚ ਤੇ ਜਾਏਗੀ ਇਹਦੇ ਵਿੱਚ, ਸ਼ਿਮਲਾ ਮਿਰਚ ਵੀ ਜਾਏਗੀ ਤੇ ਹਰੀ ਮਿਰਚ ਵੀ ਜਾਏਗੀ, ਤਾਂ ਹੀ ਜੋ ਸਾਡਾ ਟੋਸਟ ਹੈ ਬਹੁਤ ਵਧੀਆ ਤੇ ਟੇਸਟੀ ਬਣ ਕੇ ਤਿਆਰ ਹੋਏਗਾ। ਆਪਾਂ ਬਿਲਕੁਲ ਛੋਟਾ ਛੋਟਾ ਜੋ ਹਰੀ ਮਿਰਚ ਹੈ ਉਹਨੂੰ ਬਿਲਕੁਲ ਛੋਟੇ ਛੋਟੇ ਸਾਈਜ਼ ਵਿੱਚ ਬਿਲਕੁਲ ਕੱਟ ਕਰ ਲਿਆ ਹੈਗਾ। ਤੇ ਜੋ ਲਾਲ ਮਿਰਚ ਹੈ ਉਹਨੂੰ ਮੈਂ ਇਸੇ ਤਰ੍ਹਾਂ ਪਹਿਲਾਂ ਸਲਿਟ ਕਰ ਲਵਾਂਗੀ ਤੇ ਉਸ ਤੋਂ ਬਾਅਦ ਉਹਨੂੰ ਬਿਲਕੁਲ ਆਪਾਂ ਛੋਟਾ ਛੋਟੇ ਪੀਸਿਸ ਵਿੱਚ ਕੱਟ ਕੇ ਰੱਖ ਲੈਣਾ ਹੈ। ਇਹਦੇ ਨਾਲ ਜੋ ਸਾਡੀ ਚਿੱਲੀ ਚੀਜ਼ ਜਾਂ ਟੋਸਟ ਹੈ ਨਾ, ਉਹਦਾ ਕਲਰ ਹੋਰ ਵੀ ਵਧੀਆ ਆਏਗਾ। ਤੇ ਆਪਾਂ ਸਾਰੀ ਮਿਰਚਾਂ ਵੀ ਕੱਟ ਲਈਆਂ ਨੇ, ਸ਼ਿਮਲਾ ਮਿਰਚ ਵੀ ਆਪਾਂ ਕੱਟ ਕੇ ਰੱਖ ਲਈ ਹੈ। ਬਿਲਕੁਲ ਇਸੇ ਤਰ੍ਹਾਂ ਦੀ ਜੋ ਮਿਰਚ ਹੈ ਨਾ, ਇਸੇ ਤਰ੍ਹਾਂ ਛੋਟੀ ਛੋਟੀ ਕੱਟਣੀ ਹੈ। ਹੁਣ ਲਸਣ ਦੀਆਂ ਮੈਂ 6-7 ਕਲੀਆਂ ਲਈਆਂ ਨੇ ਤੇ ਉਹਨਾਂ ਨੂੰ ਵੀ ਆਪਾਂ ਇਸ ਤਰ੍ਹਾਂ ਬਿਲਕੁਲ ਛੋਟਾ ਛੋਟਾ ਬਿਲਕੁਲ ਬਾਰੀਕ ਚੌਪ ਕਰ ਲੈਣਾ। ਲਸਣ ਪਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਲਸਣ ਦੇ ਨਾਲ ਹੀ ਜੋ ਚੀਜ਼ ਚਿੱਲੀ ਟੋਸਟ ਹੈਗਾ ਨਾ, ਉਹਦੇ ਵਿੱਚ ਬਹੁਤ ਵਧੀਆ ਫਲੇਵਰ ਆਉਂਦਾ। ਲਸਣ ਪਾਉਣਾ ਬਹੁਤ ਜ਼ਰੂਰੀ ਹੈ। ਤੇ ਆਪਾਂ ਲਸਣ ਨੂੰ ਵੀ ਇਸੇ ਤਰ੍ਹਾਂ ਹੀ ਬਿਲਕੁਲ ਛੋਟਾ ਛੋਟਾ ਕੱਟ ਲੈਂਦੇ ਹਾਂ, ਬਰੀਕ ਬਰੀਕ ਕੱਟ ਲੈਂਦੇ ਹਾਂ। ਤੁਸੀਂ ਚੌਪਰ ਵਿੱਚ ਨਹੀਂ ਇਹਨੂੰ ਚੌਪ ਕਰਨਾ, ਨਹੀਂ ਤਾਂ ਪਾਣੀ ਛੱਡ ਜਾਏਗਾ, ਥੋੜ੍ਹੀ ਪੇਸਟ ਤਰ੍ਹਾਂ ਹੋ ਜਾਏਗਾ। ਸਾਰਾ ਸਭ ਕੁਝ ਆਪਾਂ ਸਮਾਨ ਕੱਟ ਕੇ ਹੀ ਲੈਣਾ ਹੱਥ ਨਾਲ ਬਿਲਕੁਲ ਛੋਟਾ ਛੋਟਾ। ਤੇ ਜੋ ਧਨੀਆ ਹੈ ਉਹਨੂੰ ਵੀ ਧੋ ਲਿਆ ਤੇ ਥੋੜ੍ਹਾ ਜਿਹਾ ਚੰਗੀ ਤਰ੍ਹਾਂ ਸੁਕਾ ਲਿਆ, ਗਿੱਲਾ ਨਹੀਂ ਹੋਣਾ ਚਾਹੀਦਾ। ਤੇ ਉਹਨੂੰ ਵੀ ਆਪਾਂ ਥੋੜ੍ਹਾ ਜਿਹਾ ਬਿਲਕੁਲ ਬਾਰੀਕ ਬਰੀਕ ਇਸੇ ਤਰ੍ਹਾਂ ਹੀ ਚੌਪ ਕਰ ਲੈਣਾ। ਅਗਰ ਤੁਹਾਡੇ ਕੋਲ ਤਾਜ਼ਾ ਬੇਸਿਲ ਹੈਗਾ ਨਾ, ਤਾਂ ਤੁਸੀਂ ਬੇਸਿਲ ਵੀ ਇਹਦੇ ਵਿੱਚ ਯੂਜ਼ ਕਰ ਸਕਦੇ ਹੋ, ਡਰਾਈ ਬੇਸਿਲ ਵੀ ਪਾ ਸਕਦੇ ਹੋ ਜਾਂ ਤਾਜ਼ਾ ਵਾਲਾ ਜੋ ਤੁਲਸੀ ਦੇ ਪੱਤੇ ਆ ਨਾ, ਉਹ ਵੀ ਐਡ ਕਰ ਸਕਦੇ ਹੋ, ਉਹਦੇ ਨਾਲ ਵੀ ਫਲੇਵਰ ਬਹੁਤ ਵਧੀਆ ਆਏਗਾ। ਤੇ ਆਪਾਂ ਹੁਣ ਜੋ ਹਰੀਆਂ ਮਿਰਚਾਂ ਨੇ, ਲਹਿਸੁਨ ਤੇ ਧਨੀਆ, ਉਹਨੂੰ ਵੀ ਬਾਰੀਕ ਬਰੀਕ ਕੱਟ ਲਿਆ, ਸਾਰਾ ਕੁਝ ਕੱਟ ਕੇ ਰੱਖ ਲਿਆ। ਤੇ ਸ਼ਿਮਲਾ ਮਿਰਚ ਵੀ ਆਪਾਂ ਕੱਟ ਕੇ ਰੱਖੀ ਹੋਈ ਹੈ ਬਿਲਕੁਲ ਬਾਰੀਕ ਬਰੀਕ। ਤੇ ਸਾਡੇ ਜੋ ਸਾਰੀਆਂ ਸਬਜ਼ੀਆਂ ਨੇ ਆਪਾਂ ਚੌਪ ਕਰਕੇ ਰੱਖ ਲਈਆਂ ਨੇ। ਹੁਣ ਆਪਾਂ ਟੋਸਟ ਬਣਾਉਣ ਦੀ ਤਿਆਰੀ ਸ਼ੁਰੂ ਕਰਦੇ ਹੈਗੇ ਹਾਂ।
ਤੇ ਸਭ ਤੋਂ ਪਹਿਲਾਂ ਮੈਂ ਇੱਕ ਬਾਊਲ ਲਵਾਂਗੀ, ਕੋਈ ਵੀ ਤੁਸੀਂ ਵੱਡਾ ਵਾਲਾ ਇੱਕ ਬਾਊਲ ਲੈ ਲੈਣਾ ਹੈ ਇਹਦਾ ਮਸਾਲਾ ਬਣਾਉਣ ਲਈ, ਚੀਜ਼ ਚਿੱਲੀ ਟੋਸਟ ਦਾ ਮਸਾਲਾ ਬਣਾਉਣ ਲਈ। ਤੇ ਆਪਾਂ ਉਹਦੇ ਵਿੱਚ ਮੱਖਣ ਮੈਂ ਯੂਜ਼ ਕਰ ਰਹੀ ਹਾਂ, ਮੱਖਣ ਪਾਉਣਾ ਬਹੁਤ ਜ਼ਰੂਰੀ ਹੈ। ਤੇ ਆਪਾਂ ਇੱਕ ਵੱਡਾ ਚਮਚ ਭਰ ਕੇ ਨਾ ਪੂਰਾ ਉੱਪਰ ਤੱਕ, ਤੁਸੀਂ ਦੇਖ ਸਕਦੇ ਹੋ ਪੂਰਾ ਉੱਪਰ ਤੱਕ ਮੈਂ ਭਰਿਆ ਹੈ। ਵੱਡਾ ਮੱਖਣ ਦਾ ਚਮਚ ਭਰ ਕੇ ਆਪਾਂ ਵੱਡੇ ਬਾਊਲ ਦੇ ਵਿੱਚ ਲੈ ਲੈਣਾ ਹੈ। ਤੇ ਉਸ ਤੋਂ ਬਾਅਦ ਮੈਂ ਇਹਦੇ ਵਿੱਚ 1 ਕੱਪ ਤਕਰੀਬਨ ਜੋ ਪ੍ਰੋਸੈਸਡ ਚੀਜ਼ ਹੈ ਨਾ, ਇਹਦੀ ਜਗ੍ਹਾ ਤੁਸੀਂ ਮੋਜ਼ਰੇਲਾ ਚੀਜ਼ ਵੀ ਯੂਜ਼ ਕਰ ਸਕਦੇ ਹੋ। ਮੈਂ ਜੋ ਪ੍ਰੋਸੈਸਡ ਵਾਲਾ ਚੀਜ਼ ਹੈ ਨਾ, ਉਹ ਯੂਜ਼ ਕਰ ਰਹੀ ਹਾਂ। ਤੇ ਅਸੀਂ ਉਹਨੂੰ ਗ੍ਰੇਟ ਕਰ ਲਵਾਂਗੇ। ਸਭ ਤੋਂ ਪਹਿਲਾਂ ਪ੍ਰੋਸੈਸ ਚੀਜ਼ ਨੂੰ ਚੰਗੀ ਤਰ੍ਹਾਂ ਆਪਾਂ ਗ੍ਰੇਟ ਕਰ ਲੈਣਾ ਹੈ ਸਾਰੇ ਨੂੰ। ਤੁਸੀਂ ਚਾਹੋ ਤਾਂ ਜੋ ਅਸੀਂ ਬਾਊਲ ਦੇ ਵਿੱਚ ਮੱਖਣ ਪਾਇਆ ਨਾ, ਉਹਦੇ ਵਿੱਚ ਵੀ ਤੁਸੀਂ ਗ੍ਰੇਟ ਕਰ ਸਕਦੇ ਹੋ ਸਿੱਧਾ ਹੀ। ਮੈਂ ਥੋੜ੍ਹਾ ਜਿਹਾ ਇਹਨੂੰ ਸਾਈਡ ਤੇ, ਕਿਉਂਕਿ ਮੈਂ ਇਹਦੀ ਮੈਜ਼ਰਮੈਂਟ ਦੇਖਣੀ ਹੈ ਕਿ ਅਸੀਂ 1 ਕੱਪ ਲੈਣਾ ਹੈ, ਇਸ ਲਈ ਮੈਂ ਇੱਕ ਉਹਦੀ ਮੈਜ਼ਰਮੈਂਟ ਦੇ ਲਈ ਸਾਈਡ ਤੇ ਪਲੇਟ ਤੇ ਕਰ ਰਹੀ ਹਾਂ। ਤੇ ਤਕਰੀਬਨ 1 ਕੱਪ ਹੋ ਗਿਆ ਹੈਗਾ ਸਾਡਾ ਜੋ ਪ੍ਰੋਸੈਸਡ ਚੀਜ਼ ਹੈ। ਆਪਾਂ ਇਹਨੂੰ ਹੁਣ ਮੱਖਣ ਦੇ ਵਿੱਚ ਪਾ ਦੇਵਾਂਗੇ ਜੋ ਸਾਡਾ ਚੀਜ਼ ਹੈ। ਤੁਸੀਂ ਇਸ ਜਗ੍ਹਾ ਮੋਜ਼ਰੇਲਾ ਵੀ ਯੂਜ਼ ਕਰ ਸਕਦੇ ਹੋ ਜਾਂ ਗ੍ਰੇਟ ਕੀਤਾ ਹੋਇਆ ਵੀ ਲੈ ਸਕਦੇ ਹੋ। ਤੇ ਆਪਾਂ ਹੁਣ 1 ਕੱਪ ਭਰ ਕੇ ਇਹਦੇ ਵਿੱਚ ਪ੍ਰੋਸੈਸਡ ਚੀਜ਼ ਪਾਇਆ, ਬਾਕੀ ਦੀਆਂ ਸਾਰੀਆਂ ਸਬਜ਼ੀਆਂ ਪਾ ਦੇਵਾਂਗੇ। ਜੋ ਸ਼ਿਮਲਾ ਮਿਰਚ ਬਿਲਕੁਲ ਚੌਪ ਕਰਕੇ ਰੱਖੀ ਹੈ, ਉਹ ਵੀ ਇਹਦੇ ਵਿੱਚ ਐਡ ਕਰ ਦੇਣੀ ਹੈ, ਔਰ ਜੋ ਲਹਿਸੁਨ, ਹਰੀ ਮਿਰਚ ਤੇ ਧਨੀਆ, ਉਹ ਵੀ ਆਪਾਂ ਇਹਦੇ ਵਿੱਚ ਵੀ ਪਾ ਦੇਣਾ ਹੈਗਾ। ਤੇ ਇਹਦੇ ਨਾਲ ਜੋ ਸਾਡਾ ਚਿੱਲੀ ਚੀਜ਼ ਟੋਸਟ ਹੈ ਨਾ, ਬਹੁਤ ਹੀ ਫਲੇਵਰਫੁਲ ਬਣੇਗਾ ਧਨੀਆ ਪਾਉਣ ਨਾਲ। ਅਗਰ ਬੇਸਿਲ ਹੈਗੀ ਹੈ ਨਾ ਤੁਹਾਡੇ ਕੋਲ ਫਰੈਸ਼, ਤੁਸੀਂ ਉਹ ਵੀ ਪਾ ਸਕਦੇ ਹੋ, ਉਹਦਾ ਵੀ ਬਹੁਤ ਵਧੀਆ ਟੈਕਸਚਰ ਆਏਗਾ ਇਹਦੇ ਵਿੱਚ। ਹੁਣ ਆਪਾਂ ਕੀ ਕਰਨਾ ਹੈਗਾ, ਇਹ ਸਾਰਾ ਜੋ ਸਮਾਨ ਹੈ ਨਾ, ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਪਾਉਣਾ ਹੈ, ਕਿਉਂਕਿ ਇਹਦੇ ਵਿੱਚ ਬਿਲਕੁਲ ਇੱਕ ਚੌਥਾਈ ਛੋਟਾ ਚਮਚ ਮੈਂ ਨਮਕ ਪਾਇਆ ਹੈ, ਕਿਉਂਕਿ ਜੋ ਮੱਖਣ ਹੈ ਉਹਦੇ ਵਿੱਚ ਵੀ ਨਮਕ ਹੋਏਗਾ ਔਰ ਚੀਜ਼ ਵਿੱਚ ਵੀ ਹੋਏਗਾ। ਇਸ ਲਈ ਤੁਸੀਂ ਦੇਖ ਲੈਣਾ ਕਿ ਅਗਰ ਜ਼ਰੂਰਤ ਹੋਏਗੀ ਨਮਕ ਪਾਉਣ ਦੀ ਤਾਂ ਹੀ ਪਾਉਣਾ। ਮੈਂ ਬਿਲਕੁਲ ਹਲਕਾ ਜਿਹਾ ਪਾਇਆ ਹੈ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਦੇ ਮਿਕਸ ਕਰ ਲੈਣਾ ਤਾਂ ਜੋ ਜਿਹੜਾ ਸਾਡਾ ਮੱਖਣ ਤੇ ਚੀਜ਼ ਹੈ ਨਾ, ਈਵਨਲੀ ਮਿਕਸ ਹੋ ਜਾਣਾ ਚਾਹੀਦਾ। ਇਹਨੂੰ ਥੋੜ੍ਹੀ ਦੇਰ ਆਪਾਂ ਇਸ ਤਰ੍ਹਾਂ ਹੱਥ ਨਾਲ ਚਲਾਵਾਂਗੇ। ਵੱਡਾ ਬਰਤਨ ਹੋਣਾ ਚਾਹੀਦਾ ਤਾਂ ਹੀ ਚੰਗੀ ਤਰ੍ਹਾਂ ਮਿਕਸ ਹੋਏਗਾ, ਨਹੀਂ ਤਾਂ ਤੁਸੀਂ ਕਿਸੇ ਵੀ ਪਰਾਤ ਦੇ ਵਿੱਚ ਜਾਂ ਕਿਸੇ ਵੱਡੇ ਕੜਾਹੀ ਦੇ ਵਿੱਚ ਇਹਨੂੰ ਮਿਕਸ ਕਰ ਸਕਦੇ ਹੋ। ਤੇ ਮੈਂ ਵੱਡੇ ਬਾਊਲ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਇਸੇ ਤਰ੍ਹਾਂ ਦੀ ਕੰਸਿਸਟੈਂਸੀ ਹੋਣੀ ਚਾਹੀਦੀ ਹੈ ਤੇ ਉਹ ਮਿਕਸ ਕਰ ਲਵਾਂਗੀ। ਤੇ ਸਾਡਾ ਜੋ ਬਟਰ ਤੇ ਚੀਜ਼ ਉਹ ਚੰਗੀ ਤਰ੍ਹਾਂ ਮਿਕਸ ਹੋ ਗਿਆ ਹੈ ਈਵਨਲੀ ਸਾਰੀਆਂ ਜੋ ਸਬਜ਼ੀਆਂ ਦੇ ਨਾਲ। ਉਸ ਤੋਂ ਬਾਅਦ ਮੈਂ ਚਾਰ ਪੀਸਿਸ ਲਏ ਨੇ, ਵਾਈਟ ਬ੍ਰੈਡ ਲਈ ਹੈ, ਚਾਰ ਪੀਸਿਸ ਵਾਈਟ ਬ੍ਰੈਡ ਦੇ। ਤੁਸੀਂ ਇਹਦੀ ਜਗ੍ਹਾ ਬਰਾਊਨ ਬ੍ਰੈਡ ਜਾਂ ਮਲਟੀਗ੍ਰੇਨ ਬ੍ਰੈਡ ਵੀ ਯੂਜ਼ ਕਰ ਸਕਦੇ ਹੋ। ਤੇ ਆਪਾਂ ਕੀ ਕਰਨਾ, ਹੁਣ ਪੈਨ ਲੈਣਾ, ਕੋਈ ਵੀ ਨੌਨ ਸਟਿਕ ਪੈਨ ਜਾਂ ਤਵੇ ਦੇ ਉੱਤੇ ਹਲਕਾ ਜਿਹਾ ਆਪਾਂ ਜੋ ਬ੍ਰੈਡ ਦੇ ਪੀਸਿਸ ਨੇ ਨਾ, ਉਹਨਾਂ ਨੂੰ ਹਲਕਾ ਜਿਹਾ ਟੋਸਟ ਕਰ ਲੈਣਾ ਹੈ।
ਮੈਂ ਇਹਨਾਂ ਨੂੰ ਦੋਨੋਂ ਸਾਈਡ ਤੋਂ ਬਿਲਕੁਲ ਹਲਕਾ ਹਲਕਾ ਟੋਸਟ ਕਰ ਲਵਾਂਗੀ। ਅਗਰ ਤੁਹਾਨੂੰ ਜਲਦੀ ਹੈ ਤਾਂ ਤੁਸੀਂ ਜੋ ਬ੍ਰੈਡ ਦੇ ਪੀਸਿਸ ਨੇ ਨਾ, ਬਿਨਾਂ ਸੇਕੇ ਤੋਂ ਜੋ ਸਾਡਾ ਮਸਾਲਾ ਬਣਾਇਆ ਹੈ ਚੀਜ਼ ਵਾਲਾ ਆਪਾਂ ਚਿੱਲੀ ਟੋਸਟ ਲਈ, ਉਹ ਸਿੱਧਾ ਲਗਾ ਕੇ ਤੇ ਉਹਨੂੰ ਅਸੀਂ ਪਕਾ ਕੇ ਨਾ ਢੱਕ ਕੇ ਤੇ ਸਿੱਧਾ ਵੀ ਬਣਾ ਸਕਦੇ। ਮੈਂ ਪਹਿਲਾਂ ਹਲਕਾ ਜਿਹਾ ਇਹਨਾਂ ਨੂੰ ਸਿਰਫ ਟੋਸਟ ਕਰਾਂਗੀ, ਜ਼ਿਆਦਾ ਨਹੀਂ ਕਰਨਾ, ਕਲਰ ਨਹੀਂ ਆਉਣਾ ਚਾਹੀਦਾ। ਦੂਸਰਾ ਤਰੀਕਾ ਹੈ ਕਿ ਤੁਸੀਂ ਟੋਸਟਰ ਵਿੱਚ ਵੀ ਕਰ ਸਕਦੇ ਹੋ। ਅਗਰ ਤੁਸੀਂ ਟੋਸਟਰ ਵਿੱਚ ਬਣਾਉਂਦੇ ਹੋ ਨਾ ਟੋਸਟ, ਤਾਂ ਤੁਸੀਂ ਟੋਸਟਰ ਵਿੱਚ ਵੀ ਇਸੇ ਤਰ੍ਹਾਂ, ਮੈਂ ਬਿਲਕੁਲ ਥੋੜ੍ਹਾ ਜਿਹਾ ਇਹਨਾਂ ਨੂੰ ਟੋਸਟ ਕਰਾਂਗੀ, ਬਿਲਕੁਲ ਬਰਾਊਨ ਬਿਲਕੁਲ ਟੋਸਟ ਨਹੀਂ ਕਰਾਂਗੀ। ਹਲਕਾ ਜਿਹਾ ਕਲਰ ਚੇਂਜ ਹੋਣ ਤੋਂ ਪਹਿਲਾਂ ਹੀ ਮੈਂ ਇਹਨਾਂ ਨੂੰ ਬੰਦ ਕਰ ਲਵਾਂਗੀ, ਤਾਂ ਜੋ ਇਹਨਾਂ ਦਾ ਕਲਰ ਚੇਂਜ ਨਹੀਂ, ਕਿਉਂਕਿ ਆਪਾਂ ਇਹਨਾਂ ਨੂੰ ਬਾਅਦ ਵਿੱਚ ਵੀ ਪਕਾਉਣਾ ਹੈ ਨਾ, ਇਸ ਲਈ ਮੈਂ ਇਹਨਾਂ ਨੂੰ ਪਹਿਲਾਂ ਹੀ ਜ਼ਿਆਦਾ ਟੋਸਟ ਹੋਣ ਤੋਂ ਪਹਿਲਾਂ ਹੀ ਹਲਕਾ ਜਿਹਾ ਟੋਸਟ ਕੀਤਾ ਹੈਗਾ। ਤੁਸੀਂ ਯਾਨੀ ਕਿ ਮੈਂ ਤੁਹਾਨੂੰ ਦਿਖਾ ਦਿੱਤਾ ਹੈ ਕਿ ਟੋਸਟਰ ਵਿੱਚ ਵੀ ਥੋੜ੍ਹਾ ਜਿਹਾ ਟੋਸਟ ਕਰ ਸਕਦੇ ਹੋ ਜਾਂ ਪੈਨ ਜਾਂ ਤਵੇ ਉੱਪਰ ਵੀ ਟੋਸਟ ਕਰ ਸਕਦੇ ਹੋ। ਦੋਨੇ ਤਰੀਕੇ ਨਾਲ ਨੂੰ ਤੁਹਾਨੂੰ ਦੱਸ ਦਿੱਤਾ ਹੈ। ਤੁਸੀਂ ਕਿਸੇ ਵੀ ਤਰ੍ਹਾਂ ਹਲਕਾ ਜਿਹਾ ਇਹਨੂੰ ਟੋਸਟ ਕਰ ਲੈਣਾ। ਮੈਂ ਚਾਰ ਪੀਸਿਸ ਨੂੰ ਇਸੇ ਤਰ੍ਹਾਂ ਟੋਸਟ ਕਰ ਲਿਆ। ਦੋ ਆਪਾਂ ਟੋਸਟਰ ਵਿੱਚ ਕਰ ਲਏ ਨੇ, ਦੋ ਪੈਨ ਦੇ ਉੱਤੇ ਕਰ ਲਏ ਨੇ। ਉਸ ਤੋਂ ਬਾਅਦ ਜੋ ਆਪਾਂ ਮਸਾਲਾ ਬਣਾ ਕੇ ਰੱਖਿਆ ਹੋਇਆ ਨਾ ਚਿੱਲੀ ਚੀਜ਼ ਟੋਸਟ ਵਾਲਾ ਸਪਰੈਡ, ਉਹ ਸਾਰੇ ਨੂੰ ਈਵਨਲੀ ਆਪਾਂ ਜੋ ਹਲਕੇ ਹਲਕੇ ਬ੍ਰੈਡ ਟੋਸਟ ਕੀਤੀ ਹੈ ਨਾ, ਉਹਦੇ ਉੱਤੇ ਲਗਾ ਦੇਣਾ। ਉਹਦਾ ਬਿਲਕੁਲ ਕਲਰ ਚੇਂਜ ਨਹੀਂ ਹੋਣ ਦਿੱਤਾ ਆਪਾਂ ਬ੍ਰੈਡ ਦਾ, ਬਿਲਕੁਲ ਹਲਕਾ ਜਿਹਾ ਹੀ ਕੀਤਾ ਹੈ, ਕਿਉਂਕਿ ਆਪਾਂ ਇਹਨੂੰ ਬਾਅਦ ਵਿੱਚ ਵੀ ਪਕਾਉਣਾ ਹੈ, ਕਿਉਂਕਿ ਜੋ ਅਸੀਂ ਚੀਜ਼ ਲਗਾਇਆ ਉਹਨੂੰ ਮੈਲਟ ਕਰਨਾ ਹੈ ਨਾ, ਅਸੀਂ ਬਾਅਦ ਵਿੱਚ ਵੀ ਇਹਨੂੰ ਪਕਾਉਣਾ ਹੈ। ਤੇ ਇਸ ਲਈ ਆਪਾਂ ਹਲਕਾ ਜਿਹਾ ਇਹਨੂੰ ਟੋਸਟ ਕੀਤਾ ਸੀ, ਪੂਰਾ ਪ੍ਰੋਪਰ ਨਹੀਂ ਕੀਤਾ ਸੀਗਾ। ਟੋਸਟਰ ਵਿੱਚ ਮੈਂ ਬਿਲਕੁਲ ਪਹਿਲੇ ਹੀ ਉਹਨੂੰ ਨਿਕਾਲ ਲਿਆ ਸੀ, ਟੋਸਟ ਹੋਣ ਤੋਂ ਪਹਿਲੇ ਹੀ। ਤੇ ਆਪਾਂ ਸਾਰੇ ਪੀਸਿਸ ਦੇ ਉੱਤੇ ਇਹਨੂੰ ਈਵਨਲੀ ਸਪਰੈਡ ਕਰ ਦੇਣਾ ਹੈ। ਮੱਖਣ ਪਾਉਣ ਦੇ ਨਾਲ ਜੋ ਸਾਡਾ ਚੀਜ਼ ਹੈ ਨਾ, ਤੁਸੀਂ ਦੇਖ ਸਕਦੇ ਹੋ ਕਾਫੀ ਸਮੂਥ ਹੋ ਗਿਆ ਹੈ ਤੇ ਈਵਨਲੀ ਸਪਰੈਡ ਹੋ ਰਿਹਾ ਹੈ। ਤੇ ਇਸ ਲਈ ਮੱਖਣ ਇਹਦੇ ਵਿੱਚ ਪਾਉਣਾ ਬਹੁਤ ਜ਼ਰੂਰੀ ਹੈਗਾ ਹੈ। ਚੀਜ਼ ਤੇ ਜੋ ਬਟਰ ਹੈ ਨਾ, ਉਹਦਾ ਕੰਬੀਨੇਸ਼ਨ ਬਹੁਤ ਵਧੀਆ ਹੈਗਾ ਇਹਦੇ ਵਿੱਚ। ਤੇ ਆਪਾਂ ਹੁਣ ਸਾਰੇ ਪੀਸਿਸ ਦੇ ਵਿੱਚ, ਮੈਂ ਇਹਦੇ ਚਾਰ ਪੀਸਿਸ ਲਏ ਨੇ ਨਾ, ਤੇ ਆਪਾਂ ਉਹਨਾਂ ਚਾਰਾਂ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਸਾਰਾ ਮਿਕਸਚਰ ਸਾਡਾ ਲੱਗ ਗਿਆ ਹੈ। ਤੁਸੀਂ ਅਗਰ ਵੱਧ ਕੁਆਂਟੀਟੀ 'ਚ ਬਣਾਓਗੇ ਨਾ, ਚਾਰ ਤੋਂ ਵੱਧ ਬ੍ਰੈਡ ਲਈ, ਫਿਰ ਤੁਸੀਂ ਉਹਦੀ ਕੁਆਂਟੀਟੀ ਥੋੜ੍ਹੀ ਵੱਧ ਬਣਾ ਲੈਣਾ। ਮੈਂ ਚਾਰ ਪੀਸਿਸ ਦੇ ਅਕੋਰਡਿੰਗ ਬਣਾਇਆ ਹੈ ਤੇ ਸਾਰਾ ਆਪਾਂ ਇਹਦੇ ਉੱਤੇ ਲਗਾ ਦਿੱਤਾ ਹੈ ਈਵਨਲੀ। ਜ਼ਿਆਦਾ ਵੀ ਨਹੀਂ ਲਗਾਉਣਾ, ਨਹੀਂ ਤਾਂ ਜਦੋਂ ਮੈਲਟ ਹੋਏਗਾ ਨਾ ਚੀਜ਼ ਤੋਂ ਬਾਹਰ ਉਹ ਡਰੋਪ ਕਰੇਗਾ। ਤੇ ਥੋੜ੍ਹਾ ਜਿਹਾ ਆਪਾਂ ਉਹਦੀ ਜਗ੍ਹਾ ਰੱਖ ਕੇ ਨਾ ਫਿਰ ਹੀ ਆਪਾਂ ਲਗਾਉਣਾ ਹੈਗਾ ਹੈ। ਤੇ ਸਾਰਿਆਂ ਨੂੰ ਆਪਾਂ ਚੰਗੀ ਤਰ੍ਹਾਂ ਲਗਾ ਲਿਆ ਹੈ, ਸਾਰੇ ਸਪਰੈਡ ਹੋ ਗਿਆ ਬ੍ਰੈਡ ਦੇ ਉੱਤੇ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਨਾਂ ਨੂੰ ਟੋਸਟ ਕਰਾਂਗੇ। ਚਿੱਲੀ ਚੀਜ਼ ਬਣਾਉਣ ਦੇ ਲਈ ਮੈਂ ਪੈਨ ਲਿਆ ਹੈ, ਪੈਨ ਦੇ ਉੱਤੇ ਬਣਾ ਰਹੀ ਹਾਂ। ਪੈਨ ਨੂੰ ਥੋੜ੍ਹਾ ਜਿਹਾ ਗਰਮ ਕਰ ਲਿਆ ਪਹਿਲੇ, ਲੋ ਫਲੇਮ ਦੇ ਉੱਤੇ ਗਰਮ ਹੋ ਜਾਏਗਾ ਨਾ, ਫਿਰ ਆਪਾਂ ਇਹਦੇ ਉੱਤੇ ਸਾਰੇ ਪੀਸਿਸ ਨੂੰ ਰੱਖ ਕੇ ਤੇ ਉਹਨੂੰ ਢੱਕ ਦੇਣਾ ਹੈਗਾ ਤੇ ਹਲਕੀ ਆਂਚ ਦੇ ਉੱਤੇ ਥੋੜ੍ਹੀ ਦੇਰ ਲਈ ਇਹਨੂੰ ਪੱਕਣ ਦੇਣਾ, ਜਦ ਤੱਕ ਕਿ ਮੈਲਟ ਨਹੀਂ ਹੋ ਜਾਂਦਾ ਸਾਡਾ ਜੋ ਚੀਜ਼ ਹੈ ਨਾ। ਹਲਕੀ ਆਂਚ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਪੂਰੀ ਤਰ੍ਹਾਂ ਮੈਲਟ ਹੋ ਗਿਆ ਹੈ।
ਬਹੁਤ ਵਧੀਆ ਸਾਡਾ ਜੋ ਚੀਜ਼ ਚਿੱਲੀ ਦਾ ਟੋਸਟ ਹੈ ਨਾ, ਬਣ ਕੇ ਰੈਡੀ ਹੋ ਗਿਆ ਹੈ। ਬਹੁਤ ਅੱਛੀ ਸ਼ਾਈਨ ਆ ਰਹੀ ਹੈ, ਤੁਸੀਂ ਦੇਖ ਸਕਦੇ ਹੋ ਕਿੰਨੇ ਸ਼ਾਈਨੀ ਆ ਰਹੀ ਹੈ। ਇਹਦੇ ਉੱਤੇ ਮੈਂ ਥੋੜ੍ਹੇ ਜਿਹੇ ਚਿੱਲੀ ਫਲੇਕਸ ਲਗਾ ਦਿੱਤੇ ਨੇ, ਥੋੜ੍ਹਾ ਜਿਹਾ ਹੋਰ ਸਪਾਈਸੀ ਕਰਨ ਦੇ ਲਈ। ਤੇ ਸਾਡਾ ਜੋ ਚੀਜ਼ ਚਿੱਲੀ ਦਾ ਟੋਸਟ ਹੈ, ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਗਿਆ ਹੈ। ਤੇ ਆਪਾਂ ਇਹਨੂੰ ਨਾ ਹੁਣ ਪੀਸਿਸ, ਜਿਸ ਤਰ੍ਹਾਂ ਕਿ ਰੈਸਟੋਰੈਂਟ 'ਚ ਸਰਵ ਕਰਦੇ ਨੇ ਨਾ ਟ੍ਰਾਇੰਗਲ ਪੀਸਿਸ ਵਿੱਚ, ਆਪਾਂ ਬਿਲਕੁਲ ਉਸੇ ਤਰ੍ਹਾਂ ਇਹਨੂੰ ਸਰਵ ਕਰਾਂਗੇ। ਤੁਸੀਂ ਐਜ਼ it is ਇਸ ਤਰ੍ਹਾਂ ਹੀ ਪੀਸਿਸ ਵੀ ਸਰਵ ਕਰ ਸਕਦੇ ਹੋ। ਮੈਂ ਬਿਲਕੁਲ ਜਿਸ ਤਰ੍ਹਾਂ ਕਿ ਰੈਸਟੋਰੈਂਟ ਵਿੱਚ ਕੱਟ ਕੇ ਟ੍ਰਾਇੰਗਲ ਪੀਸਿਸ ਨੂੰ ਸਰਵ ਕਰਦੇ ਨੇ ਨਾ, ਆਪਾਂ ਉਸੇ ਤਰ੍ਹਾਂ ਹੀ ਇਹਨਾਂ ਨੂੰ ਕੱਟ ਲੈਂਦੇ ਹਾਂ ਚੀਜ਼ ਚਿੱਲੀ ਟੋਸਟ ਨੂੰ। ਤੇ ਮੈਂ ਜੋ ਸਾਰੇ ਸਾਡੇ ਪੀਸਿਸ ਨੇ ਨਾ, ਉਹਨਾਂ ਨੂੰ ਇਸ ਤਰ੍ਹਾਂ ਟ੍ਰਾਇੰਗਲਸ ਦੇ ਵਿੱਚ ਨਾਈਫ ਦੇ ਨਾਲ ਚੰਗੀ ਤਰ੍ਹਾਂ ਆਪਾਂ ਕੱਟ ਲੈਣਾ ਹੈਗਾ। ਤੇ ਬਹੁਤ ਹੀ ਜਲਦੀ ਸਾਡਾ ਚੀਜ਼ ਚਿੱਲੀ ਟੋਸਟ ਬਣ ਕੇ ਰੈਡੀ ਹੋ ਗਿਆ ਹੈ। ਆਪਾਂ ਇਹਨੂੰ ਹੁਣ ਪਲੇਟ ਦੇ ਵਿੱਚ ਸਰਵ ਕਰਾਂਗੇ। ਬਿਲਕੁਲ ਜਿਸ ਤਰ੍ਹਾਂ ਕਿ ਰੈਸਟੋਰੈਂਟ ਸਰਵ ਕਰਦੇ ਆ ਨਾ, ਆਪਾਂ ਉਸੇ ਤਰ੍ਹਾਂ ਹੀ ਇਹਨੂੰ ਸਰਵ ਕਰਾਂਗੇ। ਬ੍ਰੈਡ ਦੀ ਜਗ੍ਹਾ ਅਗਰ ਤੁਸੀਂ ਪਰੌਂਠਾ ਬਣਾ ਕੇ ਨਾ, ਬਿਲਕੁਲ ਗਰਮ ਗਰਮ ਪਰੌਂਠੇ ਦੇ ਉੱਪਰ ਇਹ ਜੋ ਅਸੀਂ ਮਸਾਲਾ ਬਣਾਇਆ ਨਾ ਚੀਜ਼ ਚਿੱਲੀ ਸਪਰੈਡ, ਉਹਦੇ ਉੱਪਰ ਲਗਾ ਕੇ ਤੇ ਬੱਚਿਆਂ ਨੂੰ ਸਰਵ ਕਰੋਗੇ ਨਾ, ਤੇ ਬਹੁਤ ਹੀ ਬੱਚੇ ਖੁਸ਼ ਹੋ ਕੇ ਖਾਣਗੇ। ਜੋ ਸਾਡਾ ਚਿੱਲੀ ਚੀਜ਼ ਪਰੌਂਠਾ ਵੀ ਬਹੁਤ ਬੱਚਿਆਂ ਨੂੰ ਪਸੰਦ ਆਏਗਾ। ਇੱਕ ਵਾਰ ਤੁਸੀਂ ਉਹ ਵੀ ਟਰਾਈ ਕਰਨਾ। ਤੇ ਸਾਡਾ ਰੈਸਟੋਰੈਂਟ ਸਟਾਈਲ ਦਾ ਚਿੱਲੀ ਚੀਜ਼ ਟੋਸਟ ਬਣ ਕੇ ਰੈਡੀ ਹੋ ਗਿਆ ਹੈ। ਤੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਚਿੱਲੀ ਚੀਜ਼ ਟੋਸਟ recipe ਕਿਸ ਤਰ੍ਹਾਂ ਦੀ ਲੱਗੀ ਹੈ। ਤੇ ਅਗਰ ਤੁਹਾਨੂੰ ਪਸੰਦ ਆਈ ਹੈ ਤਾਂ ਪਲੀਜ਼ ਲਾਈਕ ਤੇ ਸ਼ੇਅਰ ਜ਼ਰੂਰ ਕਰ ਲੈਣਾ। ਮੇਰੀ ਹੋਰ ਰੈਸਪੀਜ਼ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਅਗਰ ਤੁਸੀਂ ਹੁਣ ਤੱਕ ਨਹੀਂ ਕੀਤਾ ਹੈ।